ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਵੱਖ-ਵੱਖ ਲੀਡਰ ਚੋਣ ਪ੍ਰਚਾਰ ਕਰ ਰਹੇ ਨੇ, ਲੀਡਰ ਆਪਣਾ ਕੰਮ ਕਰ ਰਹੇ ਨੇ, ਵੋਟਰ ਕਿਹੜੇ ਲੀਡਰ ਨੂੰ ਵੋਟ ਪਾਉਣੀ ਆ ਉਹ ਸੋਚ ਰਹੇ ਨੇ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਪੂਰਾ ਚੌਕਸ ਹੈ। ਅੰਤਰਰਾਜੀ ਨਾਕੇ ਲਗਾਏ ਜਾ ਰਹੇ ਨੇ ਕਿਉਂਕਿ ਹਰਿਆਣੇ ਦੀਆਂ ਹੱਦਾਂ ਕਈ ਥਾਵਾਂ ਨਾਲ ਜੁੜ ਜਾਂਦੀਆਂ ਨੇ। ਉਧਰਲੇ ਪਾਸੇ ਉਹ ਹਰਿਆਣਾ ਦਿੱਲੀ ਦੇ ਨਾਲ ਜੁੜ ਜਾਂਦਾ ਹੈ, ਫਿਰ ਯੂਪੀ ਦੇ ਨਾਲ ਜੁੜ ਜਾਂਦਾ ਹੈ, ਇਧਰੋਂ ਪੰਜਾਬ ਦੇ ਨਾਲ ਜੁੜ ਜਾਂਦਾ ਹੈ, ਰਾਜਸਥਾਨ ਦੇ ਨਾਲ ਜੁੜ ਜਾਂਦਾ ਹੈ। ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਗਈ ਹੈ। ਇਸ ਨਾਕਾਬੰਦੀ ਦੇ ਜਿਹੜੇ ਨਤੀਜੇ ਨੇ ਉਹ ਵੀ ਨਿਕਲਣੇ ਸ਼ੁਰੂ ਹੋ ਗਏ ਨੇ। ਵੱਖ-ਵੱਖ ਥਾਵਾਂ ਤੋਂ ਰਿਕਵਰੀਜ਼ ਹੋ ਰਹੀਆਂ ਨੇ। ਜਿਵੇਂ ਚੋਣ ਜ਼ਾਬਤਾ ਲੱਗ ਜੇ ਤਾਂ ਕਹਿੰਦੇ ਹੁੰਦੇ ਨੇ ਕਿ ਪੰਜਾਹ ਹਜ਼ਾਰ ਤੋਂ ਵੱਧ ਜੇਕਰ ਤੁਸੀਂ ਕਿਤੇ ਨਕਦੀ ਲੈ ਕੇ ਜਾਣੀ ਹੈ ਉਹਦਾ ਸਬੂਤ ਹੋਣਾ ਚਾਹੀਦਾ ਹੈ ਤੇ ਉਸ ਤੋਂ ਘੱਟ ਤੁਸੀਂ ਇੱਧਰ ਉੱਧਰ ਲਿਜਾ ਸਕਦੇ। ਇਸੇ ਦੇ ਚੱਲਦਿਆਂ ਜੀਂਦ ਤੋਂ ਬੀਜੇਪੀ ਦੇ ਇੱਕ ਉਮੀਦਵਾਰ ਨੇ, ਐਮਐਲਏ ਦੇ ਉਮੀਦਵਾਰ ਨੇ ਕ੍ਰਿਸ਼ਨ ਲਾਲ ਮਿੱਢਾ, ਉਹਨਾਂ ਦਾ ਇੱਕ ਡਰਾਈਵਰ ਦੱਸਿਆ ਜਾ ਰਿਹਾ ਜੋ ਮੀਡੀਆ ਦੇ ਵਿੱਚ ਰਿਪੋਰਟਾਂ ਨੇ, ਲਿਖਤ ਰਿਪੋਰਟਾਂ ਨੇ, ਉਹਨਾਂ ਦੇ ਮੁਤਾਬਕ ਅਸੀਂ ਗੱਲ ਕਰਦੇ ਹੁੰਦੇ ਹਾਂ। ਕਹਿੰਦੇ ਉਹਨਾਂ ਦਾ ਪਰਸਨਲ ਡਰਾਈਵਰ ਆ ਤੇ ਇੱਕ ਉਹਦਾ ਸਾਥੀ ਆ ਤੇ ਉਹ ਵੀ ਐਮਐਲਏ ਜੋ ਇਸ ਵੇਲੇ ਵੀ ਸੀਗੇ ਤੇ ਹੁਣ ਦੁਬਾਰਾ ਚੋਣ ਲੜ ਰਹੇ ਨੇ, ਉਹਨਾਂ ਦਾ ਕਾਫੀ ਕਰੀਬੀ ਦੱਸਿਆ ਜਾਂਦਾ ਹੈ। ਇਹਨਾਂ ਤੋਂ ਪੰਜਾਹ ਲੱਖ ਰੁਪਈਆ ਬਰਾਮਦ ਕੀਤਾ ਗਿਆ ਹੈ। ਸੋਨੀਪਤ ਦੇ ਨਜ਼ਦੀਕ ਇੱਕ ਨਾਕਾ ਲੱਗਿਆ ਹੋਇਆ ਸੀ। ਇਸ ਨਾਕੇ ਦੇ ਦੌਰਾਨ ਜਦੋਂ ਪੁਲਿਸ ਨੇ ਗੱਡੀ ਨੂੰ ਰੋਕ ਕੇ ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੀਂਦ ਦਾ ਹੀ ਨੰਬਰ ਸੀਗਾ ਗੱਡੀ ਦਾ। ਤਾਂ ਪਹਿਲਾਂ ਤਾਂ ਆਨਾਕਾਨੀ ਕੀਤੀ, ਬਾਅਦ ਦੇ ਵਿੱਚ ਜਦੋਂ ਬੈਗ ਦੇਖਿਆ ਤਾਂ ਬੈਗ ਦੇ ਵਿੱਚ ਪੰਜਾਹ ਲੱਖ ਸੀਗਾ, ਵੀਹ ਬੰਡਲ ਸੀਗੇ ਨੋਟਾਂ ਦੇ ਪੰਜ ਪੰਜ ਸੌ ਦੇ। ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਦੋਵਾਂ ਸ਼ਖਸਾਂ ਨੇ ਕਿ ਇਹ ਅਸੀਂ ਕਿਸੇ ਪਲਾਟ ਦੀ ਰਜਿਸਟਰੀ ਕਰਾਉਣੀ ਸੀ, ਉਹਦੇ ਵਾਸਤੇ ਪੈਸੇ ਨੇ, ਪਰ ਜਦੋਂ ਜ਼ਿਆਦਾ ਉਹ ਪ੍ਰਮਾਣ ਨਹੀਂ ਦਿਖਾ ਸਕੇ ਤਾਂ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੈਸੇ ਨੇ ਜਿਹੜੇ ਉਹ ਜਿਹੜਾ ਸਰਕਾਰ ਦਾ ਕੋਸ਼ ਹੁੰਦਾ ਉਹਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਗਏ ਨੇ ਪੰਜਾਹ ਲੱਖ ਰੁਪਈਆ। ਤੇ ਇਹਦੀ ਹੁਣ ਸੰਭਾਵਨਾ ਇਹ ਹੈ ਕਿ ਜੀਂਦ ਇਲਾਕੇ ਦੇ ਵਿੱਚ ਜਿੱਥੋਂ ਇਹ ਬੀਜੇਪੀ ਦਾ ਉਮੀਦਵਾਰ ਹੈ ਉੱਥੇ ਇਹ ਪੈਸੇ ਵੰਡੇ ਜਾਣੇ ਸੀਗੇ। ਜਾਂਚ ਹੁਣ ਸ਼ੁਰੂ ਹੋ ਚੁੱਕੀ ਹੈ ਤੇ ਇਸ ਤੋਂ ਪਹਿਲਾਂ ਇੱਕ ਦਿਨ ਦੇ ਵਿੱਚ ਹੀ ਹਰਿਆਣੇ ਵਾਲੇ ਪਾਸਿਓਂ ਕਰੋੜਾਂ ਰੁਪਏ ਬਰਾਮਦ ਕੀਤੇ ਗਏ ਸੀਗੇ। ਇੱਕ ਨਾਕਾ ਜਿਹੜਾ ਲੱਗਿਆ ਹੋਇਆ ਸੀਗਾ ਉਹ ਫਰੀਦਾਬਾਦ ਦੇ ਵਿੱਚ ਲੱਗਿਆ ਹੋਇਆ ਸੀ, ਦਿੱਲੀ ਤੇ ਹਰਿਆਣੇ ਦੇ ਬਾਰਡਰ ਦੇ ਉੱਤੇ। ਉਸ ਦੌਰਾਨ ਵੀ ਤਿੰਨ ਵਾਹਨਾਂ ਦੇ ਵਿੱਚੋਂ ਦੋ ਕਰੋੜ ਚੁਰਾਸੀ ਲੱਖ ਤੋਂ ਵੱਧ ਯਾਨੀ ਕਿ ਤਿੰਨ ਕਰੋੜ ਦੇ ਨਜ਼ਦੀਕ ਜਿਹੜੀ ਰਾਸ਼ੀ ਬਰਾਮਦ ਕੀਤੀ ਗਈ ਸੀ ਵੱਖ-ਵੱਖ ਵਾਹਨਾਂ ਦੀ ਚੈਕਿੰਗ ਦੇ ਦੌਰਾਨ। ਤੇ ਜਿਹੜਾ ਹੁਣ ਇਹ ਜੀਂਦ ਤੋਂ ਬੀਜੇਪੀ ਦਾ ਵਿਧਾਇਕ ਆ ਤੇ ਹੁਣ ਦੁਬਾਰਾ ਫਿਰ ਚੋਣ ਲੜ ਰਿਹਾ ਹੈ, ਇਹਦੇ ਬਾਰੇ ਕੋਈ ਬਿਆਨ ਤਾਂ ਨਹੀਂ ਆਇਆ ਕਿ ਇਹਨੇ ਕੋਈ ਕਿਹਾ ਹੋਵੇ ਕਿ ਕਿਹਦੇ ਪੈਸੇ ਨੇ, ਕਿਵੇਂ ਨੇ, ਪਰ ਜਿਹੜਾ ਡਰਾਈਵਰ ਇਹਦਾ ਹੀ ਦੱਸਿਆ ਜਾਂਦਾ ਹੈ। ਤੇ ਦੂਜੇ ਪਾਸੇ ਇਹ ਜਿਹੜਾ ਪਰਿਵਾਰ ਹੈ ਲੰਮੇ ਸਮੇਂ ਤੋਂ ਚੋਣਾਂ ਲੜਦਾ ਆਇਆ। ਇਹਦੇ ਪਿਤਾ ਇਨੈਲੋ ਤੋਂ ਵਿਧਾਇਕ ਸੀਗੇ, ਬਾਅਦ ਦੇ ਵਿੱਚ ਪਿਤਾ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ 'ਚ ਇਹਨੇ ਭਾਜਪਾ ਜੁਆਇਨ ਕਰ ਲਈ। ਭਾਜਪਾ ਦੇ ਵਿੱਚ ਉਪ ਚੋਣ ਵੀ ਜਿੱਤੀ ਦੋ ਹਜ਼ਾਰ ਅਠਾਰਾਂ ਵਾਲੀ, ਉੱਨੀ ਦੇ ਵਿੱਚ ਵਿਧਾਇਕ ਦੀ ਚੋਣ ਜਿੱਤ ਕੇ ਵਿਧਾਇਕ ਬਣ ਗਿਆ ਕ੍ਰਿਸ਼ਨ ਲਾਲ ਮਿੱਢਾ। ਤੇ ਕਾਫੀ ਨਜ਼ਦੀਕੀਆਂ ਨੇ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਵੱਡੇ ਲੀਡਰਸ ਦੇ ਨਾਲ।
ਤੇ ਹੁਣ ਇਹਦੇ ਡਰਾਈਵਰ ਤੋਂ ਤੇ ਸਾਥੀ ਤੋਂ ਜੋ ਦੱਸੇ ਜਾ ਰਹੇ ਨੇ, ਉਹਨਾਂ ਤੋਂ ਪੰਜਾਹ ਲੱਖ ਰੁਪਈਆ ਬਰਾਮਦ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਤੇ ਦੂਜਾ ਸਵਾਲ ਇਹ ਹੈ ਕਿ ਕੀ ਇਸ ਲੀਡਰ ਦੇ ਉੱਤੇ ਜਾਂ ਇਹਨਾਂ ਦੇ ਉੱਤੇ ਕੋਈ ਕਾਰਵਾਈ ਹੋਵੇਗੀ, ਚੋਣ ਕਮਿਸ਼ਨ ਕਿਹੋ ਜਿਹਾ ਐਕਸ਼ਨ ਲਵੇਗਾ, ਕਿਉਂਕਿ ਨਿਯਮ ਤੋੜਿਆ ਗਿਆ, ਚੋਣ ਜ਼ਾਬਤੇ ਦੀ ਉਲੰਘਣਾ ਹੋਈ ਹੈ, ਜਾਂ ਫਿਰ ਇਹ ਉਹਦੇ ਕੋਈ ਸਬੂਤ ਦਿਖਾ ਦਿੰਦੇ ਨੇ, ਕਿਉਂਕਿ ਮੌਕੇ ਤੇ ਕੋਈ ਵੀ ਸਬੂਤ ਕਹਿੰਦੇ ਨਹੀਂ ਬਰਾਮਦ ਹੋਇਆ ਪੁਲਿਸ ਨੂੰ। ਫਿਲਹਾਲ ਪੁਲਿਸ ਬਰੀਕੀ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਹਰਿਆਣੇ ਦੇ ਵਿੱਚ ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਹੈ। ਹਰ ਧਿਰ ਬਾਜ਼ੀ ਮਾਰਨੀ ਚਾਹੁੰਦੀ ਹੈ। ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਖਾਸ ਕਰ ਮੁਕਾਬਲਾ ਜਿਹੜਾ ਮਾਹਰਾਂ ਦੀ ਮੰਨੀਏ ਤਾਂ ਬੀਜੇਪੀ ਅਤੇ ਕਾਂਗਰਸ ਦੇ ਦਰਮਿਆਨ ਹੀ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਇਹ ਜ਼ਰੂਰ ਕਹਿ ਚੁੱਕੇ ਨੇ ਕਿ ਅਸੀਂ ਕਿੰਗ ਮੇਕਰ ਬਣਾਂਗੇ, ਯਾਨੀ ਕਿ ਜੇਕਰ ਕੋਈ ਵੀ ਪਾਰਟੀ ਜਿੱਤਦੀ ਆ ਤਾਂ ਉਹਨੂੰ ਅਸੀਂ ਸਮਰਥਨ ਦੇਤਾ ਤਾਂ ਉਹਦੀ ਉਹ ਸਰਕਾਰ ਬਣ ਸਕਦੀ ਹੈ। ਕੁੱਲ ਮਿਲਾ ਕੇ ਸਿਆਸੀ ਸਮੀਕਰਨ ਤੇਜ਼ੀ ਦੇ ਨਾਲ ਬਦਲ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਹਰਿਆਣੇ ਦੇ ਵਿੱਚ ਕੌਣ ਜਿੱਤਦਾ, ਕੌਣ ਹਾਰਦਾ ਹੈ ਤੇ ਜਿਹੜਾ ਬੀਜੇਪੀ ਦਾ ਲੀਡਰ ਆ, ਜਿਹਦੀ ਗੱਡੀ ਦੇ ਵਿੱਚੋਂ ਜਿਹਦਾ ਡਰਾਈਵਰ ਸੀਗਾ, ਇਹ ਸਾਰਾ ਕੁਝ ਬਰਾਮਦ ਕੀਤਾ ਗਿਆ ਹੈ, ਪੈਸੇ ਬਰਾਮਦ ਹੋਏ ਨੇ, ਉਹਦੇ ਤੇ ਕੀ ਕਾਰਵਾਈ ਹੁੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।